ਲਓ ਬਾਈ ਜੀ, ਅੱਜ ਸੀ ਵੀਹ ਤਰੀਕ ਦੋ ਹਜ਼ਾਰ ਪੱਚੀ, ਦਸਵਾਂ ਮਹੀਨਾ, ਕੱਲ੍ਹ ਨੂੰ ਆ ਦੀਵਾਲੀ ਤੇ ਅੱਜ ਆਪਾਂ ਲੈ ਆ ਪਿੰਡ ਜਮਸ਼ੇਰ ਦੇ ਡਰੋਨ ਸ਼ਾਟ। ਆਹ ਆ ਗਿਆ ਜੀ ਚਿਮਟੇ ਵਾਲੇ ਮਹੰਤਾਂ ਦਾ ਮੰਦਿਰ ਤੇ ਉਸ ਤੋਂ ਅੱਗੇ ਲਓ ਜੀ ਸ਼ਾਟ ਚੱਲਦੇ ਪਏ ਆ ਡਰੋਨ ਨਾਲ, ਸ਼ਾਟ ਬਹੁਤ ਸੋਹਣੇ ਕੈਪਚਰ ਹੋਏ ਆ ਤੇ ਤੁਹਾਨੂੰ ਸਾਰਿਆਂ ਨੂੰ ਪਿੰਡ ਦੇ ਤਾਜ਼ਾ ਹਾਲਾਤ ਦਿਖਾ ਰਹੇ ਆ, ਕਿੰਨਾ ਸੋਹਣਾ ਲੱਗਦਾ ਆਪਣਾ ਪਿੰਡ ਜਮਸ਼ੇਰ ਖਾਸ। ਕੱਲ੍ਹ ਨੂੰ ਇੱਕੀ ਤਰੀਕ ਆ, ਦੀਵਾਲੀ ਆ ਤੇ ਆਪਾਂ ਫੇਰ ਬਲੌਗਿੰਗ ਸ਼ੁਰੂ ਕਰਦੇ ਹਾਂ ਕੱਲ੍ਹ ਤੋਂ। ਬਾਈ ਕੰਮ 'ਚ ਬਹੁਤ ਬਿਜੀ ਸੀਗੇ ਤੇ ਸਾਰੇ ਭੈਣਾਂ ਭਰਾਵਾਂ ਨੂੰ, ਮਾਤਾਵਾਂ ਨੂੰ, ਬਜ਼ੁਰਗਾਂ ਨੂੰ, ਪਰਦੇਸੀ ਵੀਰਾਂ ਨੂੰ, ਇੱਥੇ ਦਿਆਂ ਨੂੰ, ਦੂਰ ਦੁਰਾਡੇ ਵਸਦਿਆਂ ਨੂੰ ਵਧਾਈਆਂ ਬਹੁਤ ਬਹੁਤ ਬੰਦੀ ਛੋੜ ਦਿਵਸ ਦੀਆਂ ਤੇ ਦੀਵਾਲੀ ਦੀਆਂ। ਤੇ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਸਾਰਿਆਂ ਲਈ ਦੀਵਾਲੀ ਜਿਹੜੀ ਨਾ ਦੋ ਹਜ਼ਾਰ ਪੱਚੀ ਦੀ ਖੁਸ਼ੀਆਂ ਭਰੀਆਂ ਆਵੇ। ਤੇ ਆਹ ਦੇਖੋ, ਆਹ ਜੀ ਆਪਣਾ ਪਿੰਡ ਜਮਸ਼ੇਰ ਤੇ ਆਹ ਆ ਗਿਆ ਜੀ ਗੁਰਦੁਆਰਾ ਸਾਹਿਬ ਵਿਚਕਾਰਲਾ ਨਿਸ਼ਾਨ ਸਾਹਿਬ ਤੇ ਲੱਗਾ ਪਟਾ, ਬਹੁਤ ਸੋਹਣਾ ਲੱਗਦਾ। ਤਿੰਨ ਸਰਕਟ ਹੁੰਦੇ ਤੇ ਲੱਗਦਾ ਇੱਕ ਸਰਕਟ ਇਹਦਾ ਖਰਾਬ ਹੋ ਗਿਆ ਤੇ ਬੁਝ ਜਾਂਦਾ ਵਿੱਚ ਵਿੱਚ। ਤੇ ਉਹ ਦੇਖੋ ਦੂਰ ਦੂਰ ਤੱਕ ਝਮਝਮਾਉਂਦੀਆਂ ਲੜੀਆਂ ਨਜ਼ਰ ਆਉਂਦੀਆਂ ਜੀ। ਇਹ ਆ ਜੀ ਪਿੰਡ ਜਮਸ਼ੇਰ ਖਾਸ, ਜ਼ਿਲ੍ਹਾ ਜਲੰਧਰ, ਜੰਡਿਆਲਾ ਤੋਂ ਜਲੰਧਰ ਰੋਡ ਤੇ ਆਪਣਾ ਪਿੰਡ ਆ ਜੀ, ਧੀਨਾ ਸੰਸਾਰਪੁਰ ਤੋਂ ਅੱਗੇ। ਤੇ ਜਿਹੜੇ ਪਰਦੇਸਾਂ ਵਿੱਚ ਬੈਠੇ ਵੀਰ ਆ, ਬੜਾ ਮਿਸ ਕਰਦੇ ਆ, ਬਹੁਤ ਚਿਰ ਤੋਂ ਆਪਾਂ ਵੀਡੀਓ ਪਾਉਂਦੇ ਆ, ਬਹੁਤ ਪਿਆਰ ਦਿੰਦੇ ਆ। ਤੇ ਮਹਾਰਾਜ ਕਿਰਪਾ ਕਰਨ ਬਾਈ, ਦੋ ਚਾਰ ਸਾਲ ਬਾਅਦ ਗੇੜਾ ਮਾਰ ਲਿਆ ਕਰੋ, ਦੀਵਾਲੀ ਮਨਾ ਜਿਆ ਕਰੋ ਪੰਜਾਬ ਆ ਕੇ। ਬਾਈ ਪੰਜਾਬ ਦੀ ਮਿੱਟੀ ਜਿਹੜੀ ਹੈ ਨਾ, ਇਹ ਵਾਜਾਂ ਮਾਰਦੀ ਤੁਹਾਨੂੰ ਸਾਰਿਆਂ ਨੂੰ। ਤੇ ਅਗਲੇ ਸਾਲ ਹੁਣ ਦੀਵਾਲੀ 'ਤੇ ਪਹੁੰਚ ਜਿਓ ਮੇਰੇ ਵੀਰ ਸਾਰੇ। ਤੇ ਗੱਲਬਾਤ ਹੈ ਤੇ ਆਪਣੇ ਨਿਆਣਿਆਂ ਨੂੰ ਵੀ ਨਾਲ ਲੈ ਕੇ ਆਇਆ ਕਰੋ, ਦੀਵਾਲੀ ਜ਼ਰੂਰ ਦਿਖਾਇਓ। ਤੇ ਅਗਲੇ ਦਿਨ ਆਪਾਂ ਇੱਕੀ ਤਰੀਕ ਤੇ ਤੁਹਾਨੂੰ ਬਲੌਗ ਸਾਰਾ ਬਣਾ ਕੇ ਦਿਖਾਵਾਂਗੇ, ਕਿਹੋ ਜਿਹਾ ਮਾਹੌਲ ਆ ਪਿੰਡ ਦੇ ਵਿੱਚ, ਕਿੱਦਾਂ ਦੀਆਂ ਰੌਣਕਾਂ ਲੱਗੀਆਂ ਆ, ਕਿੱਦਾਂ ਦੀਆਂ ਦੁਕਾਨਾਂ ਸਜੀਆਂ ਆ ਤੇ ਪੁਰਾਣੀਆਂ ਪੁਰਾਣੀਆਂ ਹੱਟੀਆਂ ਤੇ ਨਵੀਆਂ ਕਿਹੜੀਆਂ ਦੁਕਾਨਾਂ ਖੁੱਲ੍ਹੀਆਂ ਆ। ਤੇ ਰੌਣਕਾਂ ਸਾਰੀਆਂ ਤੁਹਾਨੂੰ ਪਿੰਡ ਜਮਸ਼ੇਰ ਦਾ ਬਲੌਗ ਵਧੀਆ ਬਣਾ ਕੇ ਦੀਵਾਲੀ ਦਾ ਇੱਕ ਦਿਖਾਉਣਾ ਆਪਾਂ ਸਾਰਿਆਂ ਨੂੰ। ਤੇ ਬਾਈ ਚੈਨਲ ਆਪਣਾ ਪੀ ਐਸ ਸ਼ਰਨ ਬਲੌਗਸ ਆਪਾਂ ਨਾਂ ਚੇਂਜ ਕੀਤਾ, ਜਾ ਕੇ ਸਬਸਕ੍ਰਾਈਬ ਕਰ ਲਈਓ। ਫੇਸਬੁੱਕ ਤੇ Paramjit Singh Jamsheria ਤੇ ਇੰਸਟਾਗ੍ਰਾਮ ਤੇ ਪੀ ਐਸ ਜਮਸ਼ੇਰੀਆ, ਜਾ ਕੇ ਸਾਰੇ ਸੋਸ਼ਲ ਮੀਡੀਆ ਚੈਨਲ ਨਾ ਆਪਣੇ ਸਬਸਕ੍ਰਾਈਬ।